ਜਗਰਾਉਂ ਦੇ ਸੀਆਈ ਸਟਾਫ ਦੇ ਵਿੱਚ ਛੋਟੇ ਥਾਣੇਦਾਰ ਦੇ ਕਮਰੇ 'ਚ ਉਹਦੇ ਡੈੱਡ ਬੋਡੀ ਦੇ ਟੁਕੜੇ ਕਰਕੇ ਨਹਿਰ ਵਿੱਚ ਸਿੱਟਿਆ ਗਿਆ। ਉਹ ਫਾਈਲ ਪ੍ਰਕਾਸ਼ ਸਿੰਘ ਬਾਦਲ ਦੀ ਟੇਬਲ ਤੇ 25 ਸਾਲ ਪਈ ਰਹੀ।
ਉਹਨਾਂ ਦੀ ਧਰਮ ਪਤਨੀ ਦਾ ਬਿਆਨ ਆਉਂਦਾ, ਕਹਿੰਦੇ ਉਹਨਾਂ ਨੇ ਗਲਤੀ ਕਰ ਲਈ, ਗਲਤ ਹੋ ਗਿਆ ਉਹਨਾਂ ਤੋਂ ਇਹ। ਬਿਕਰਮ ਸਿੰਘ ਮਜੀਠੀਆ ਉਹ ਕਹਿੰਦੇ ਨੇ ਆਈਐਸਆਈਐਸ ਦੇ ਏਜੰਟ ਨੇ, ਤਾਂ ਕਰਕੇ ਸਾਨੂੰ ਦੇਸ਼ ਵਿਰੋਧੀ ਤਾਕਤਾਂ ਖਤਮ ਕਰਨੀਆਂ ਚਾਹੁੰਦੀਆਂ।
ਅਸੀਂ ਮਜੀਠੀਆ ਸਾਹਿਬ ਦੀ ਗੱਲ ਦਾ ਕੋਈ ਜਵਾਬ ਦੇਣਾ ਮੈਂ ਪਸੰਦ ਨਹੀਂ ਕਰਦੀ। 2000 ਜਿਹੜਾ ਬੁੜੈਲ ਜੇਲ੍ਹ ਦਾ ਜੇਲ੍ਹ ਬ੍ਰੇਕ ਹੈ, ਉਹ ਆਲ ਵਰਲਡ ਦੇ ਜੇਲ੍ਹ ਬ੍ਰੇਕਾਂ ਵਾਂਗੂ ਇੱਕ ਬਹੁਤ ਵਿਲੱਖਣ ਘਟਨਾ।
ਜੀ। ਹੂੰ ਹੂੰ
ਔਰ ਜੇਲ੍ਹ ਬ੍ਰੇਕ ਕਰਕੇ ਭਾਈ ਤਾਰਾ, ਭਾਈ ਭਿਉਰਾ ਤੇ ਭਾਈ ਹਵਾਰਾ ਜੀ ਨੂੰ ਕਾਫੀ ਸਮਾਂ ਆਪਣੇ ਕੋਲ ਰੱਖਣ ਦੀ ਸਮਰੱਥਾ ਰੱਖਦਾ।
ਜੀ।
ਪੋਲੀਟੀਕਲ ਸਾਇੰਸ ਔਰ ਪੰਜਾਬੀ, ਬਾਅਦ ਵਿੱਚ ਉਹਨਾਂ ਨੇ ਗਿਆਨੀ ਵੀ ਕੀਤੀ, ਮਿਸ਼ਨਰੀ ਕਾਲਜ ਤੋਂ ਗੁਰਮਤਿ ਦੀ ਵਿੱਦਿਆ ਵੀ ਲਈ ਔਰ 4 ਸਾਲ ਉਹ ਪ੍ਰਚਾਰਕ ਦੇ ਤੌਰ ਤੇ, ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਦੇ ਤੌਰ ਤੇ ਵਿਚਰਦੇ ਰਹੇ। ਜਦੋਂ ਇਹ ਸਜ਼ਾ ਮਿਲੀ ਤਾਂ ਚੌੜਾ ਸਾਹਿਬ ਨੂੰ ਮਹਿਸੂਸ ਹੋਇਆ ਕਿ ਸਜ਼ਾ ਨਾ ਕਾਫੀ ਹੈ।
ਜੀ।
ਫਿਰ ਜਿਸ ਸੁਮੇਧ ਸੈਣੀ ਨੇ ਇਹ ਘਟਨਾਕ੍ਰਮ ਵਪਰਾਇਆ, ਉਹਨੂੰ ਤੁਸੀਂ ਜਾਂ ਜਿਹਨੇ ਹੁਣ 78 ਤੋਂ ਲੈ ਕੇ 92 ਤੱਕ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ, ਤੇ sukhbir badal ਨੂੰ ਸਜ਼ਾ ਮਿਲੀ ਹੈ, ਇਹ ਨਾ ਕਾਫੀ ਹੈ, ਤਾਂ ਉਹਨਾਂ ਨੂੰ ਇਹ ਕਰਨ ਦਾ ਉਹਨਾਂ ਨੇ ਤਹੀਆ ਕੀਤਾ।
ਜੀ। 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 ਜੀ।
ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦੀ ਹਾਂ ਕਿ 2013 ਵਿੱਚ ਇਹ ਕੁਰਾਲੀ ਫੜੇ ਗਏ ਸੀ ਹਥਿਆਰਾਂ ਸਮੇਤ। ਇੱਕ ਸਾਦੇ ਜੀਵਨ ਵਾਲਾ ਵਿਅਕਤੀ, ਸਿੱਖ ਸੰਘਰਸ਼ ਦੇ ਨਾਲ ਸੰਬੰਧਿਤ ਬਹੁਤ ਬੁੱਧੀਜੀਵੀ, 15 ਦੇ ਕਰੀਬ ਉਹਨਾਂ ਨੇ ਪੁਸਤਕਾਂ ਲਿਖੀਆਂ।
ਹੂੰ ਜੀ। ਜੀ। ਜੀ।
ਐਡੇ ਤਕੜੇ ਬੁਲਾਰੇ ਕਿ ਜਦੋਂ ਬੋਲਦੇ ਸੀ ਪੰਛੀ ਵੀ ਆਪਣੀ ਪਰਵਾਜ਼ ਭੁੱਲ ਜਾਣ। ਆਪਾਂ ਕਹਿੰਦੇ ਵੀ ਚਿੜੀਆਂ ਚੂੰ ਕਰਨਾ ਭੁੱਲ ਗਈਆਂ, ਚਿੜੀ ਚੂੰ ਨਹੀਂ ਕਰਦੀ, ਇੰਨੇ ਤਕੜੇ ਉਹ ਬੁਲਾਰੇ ਸੀ।
ਹੂੰ ਹੂੰ ਜੀ।
ਇਹਨਾਂ ਦਾ ਨਿਸ਼ਾਨਾ ਬਹੁਤ ਪੱਕਾ ਸੀ।
ਜੀ, ਮੰਨਦੇ ਹੋ ਬਾਦਲ ਸਾਹਿਬ ਨਾਲ ਉਹ ਪਹਿਲਾਂ ਤੋਂ ਹੀ ਗੁੱਸਾ ਗਿਲਾ ਰਿਹਾ ਉਹ?
ਗੁੱਸਾ ਗਿੱਲਾ ਵੀ ਦੱਸਦੇ ਆ ਕਾਰਨ ਕੀ ਸੀ।
ਹੂੰ ਹੂੰ
ਦੋ ਸਿੱਖ ਰੁਪਿੰਦਰ, ਜਸਵਿੰਦਰ ਪੰਜਗਰਾਈ, ਉਹਨਾਂ ਤੇ ਝੂਠੇ ਮੁਕੱਦਮੇ ਦਰਜ ਕੀਤੇ।
ਜੀ।
ਆਲ ਵਰਲਡ 'ਚ ਕਿੱਡਾ ਮਾੜਾ ਸੰਦੇਸ਼ ਗਿਆ ਕਿ ਗੁਰੂ ਦੀ ਬੇਅਦਬੀ ਸਿੱਖ ਆਪ ਹੀ ਕਰਦੇ ਆ। 13 ਵਿੱਚ ਤਾਂ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਹੀਂ ਸੀ ਹੋਈ, ਬੇਅਦਬੀ ਜਾ ਕੇ 15 ਚ ਹੁੰਦੀ ਹੈ।
ਹੂੰ ਜੀ।
ਉਹ ਰੋਸ ਸੀ ਮਨ ਵਿੱਚ ਔਰ ਪੁਲਿਸ ਦੇ ਸਾਰੇ ਵੱਡੇ ਅਫਸਰਾਂ ਨੂੰ ਇਹ ਗੱਲ ਦਾ ਪਤਾ ਹੈ।
ਜੀ।
ਦੇਖੋ ਵੀ ਰੂਟ ਆਫ ਕਾਜ ਕੀ ਹੈ, ਵੀ ਜਿਹੜੀ ਸਜ਼ਾ ਮਿਲੀ ਉਹ ਨਾ ਕਾਫੀ ਹੈ, ਆਹ ਕਾਰਨ ਸੀ।
ਜੀ। ਹੂੰ ਜੀ।
ਇਹ ਰੋਸ ਸੀ ਉਹਨਾਂ ਦੇ ਮਨ ਵਿੱਚ ਵੀ ਇੰਨੇ ਸਿੰਘ ਸ਼ਹੀਦ ਹੋਏ, 70 80 ਦੇ 80,000 ਦੇ ਕਰੀਬ ਝੂਠੇ ਪੁਲਿਸ ਮੁਕਾਬਲੇ ਹੋਏ, ਕਿੰਨਿਆਂ ਦਾ ਤਾਂ ਆਪਣੇ ਮਤਲਬ ਖਾਲੜਾ ਸਾਹਿਬ ਹੀ ਕੱਢ ਲਿਆਏ ਸੀ 35-40 ਹਜ਼ਾਰ ਲਾਸ਼ਾਂ ਦਾ, ਤਾਂ 25,000 ਲਾਸ਼ਾਂ ਦਾ ਤਾਂ 2012 ਵਿੱਚ ਸਰਸੇ ਸਾਧ ਨੇ ਸਵਾਂਗ ਰਚਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ।
ਹੂੰ ਹੂੰ
ਛੇਵੇਂ ਪਾਤਸ਼ਾਹ ਦਾ ਉਹ ਤਖਤ ਹੈ ਜਿਹੜਾ ਦਿੱਲੀ ਦੇ ਤਖਤ ਨੂੰ ਵੰਗਾਰ ਪਾਉਣ ਵਾਸਤੇ ਗੁਰੂ ਸਾਹਿਬ ਨੇ ਸਾਜਿਆ ਸੀ ਕਿ ਸਿੱਖ ਇੱਥੋਂ ਬੈਠ ਕੇ ਆਪਣੇ ਰਾਜਸੀ ਫੈਸਲੇ ਕਰਨਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸਫਰ ਟੈਲੀਵਿਜ਼ਨ ਦੇ ਨਾਲ ਤੇ ਮੈਂ ਹਾਂ ਜੋਤ ਗਰੇਵਾਲ। sukhbir singh badal ਤੇ ਗੋਲੀ ਚੱਲਦੀ ਹੈ, ਸੋਸ਼ਲ ਮੀਡੀਆ ਤੇ ਚਰਚਾ ਬਹੁਤ ਛਿੜੀ ਹੋਈ ਹੈ। ਕਦੇ sukhbir singh badal ਦੇ ਹੱਕ ਦੇ ਵਿੱਚ ਵੀਡੀਓ ਤੇ ਕਿਤੇ ਖਿਲਾਫ ਵੀਡੀਓ ਆਉਂਦੀ ਹੈ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਸਤਰੀ ਵਿੰਗ ਦੇ ਪ੍ਰਧਾਨ ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਬੀਬੀ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਜੀ, ਕਿਵੇਂ ਦੇਖਦੇ ਹੋ sukhbir singh badal ਤੇ ਗੋਲੀ ਚੱਲਦੀ ਹੈ, ਉਸ ਵਿਸ਼ੇ ਨੂੰ ਕਿਵੇਂ ਦੇਖਦੇ ਹੋ?
ਗਰੇਵਾਲ ਸਾਹਿਬ, ਇਹ ਵਿਸ਼ਾ ਬੜਾ ਗੰਭੀਰ ਤੇ ਧਿਆਨ ਮੰਗਦਾ ਵਿਸ਼ਾ ਹੈ।
ਜੀ।
ਪਹਿਲਾਂ ਮੈਂ ਤੁਹਾਨੂੰ ਚੌੜਾ ਸਾਹਿਬ ਦਾ ਪਿਛੋਕੜ ਦੱਸਣਾ ਚਾਹਾਂਗੀ।
ਜੀ।
ਜਿਸ ਵਿਅਕਤੀ ਨੇ ਗੋਲੀ ਚਲਾਈ ਹੈ, ਨਰਾਇਣ ਸਿੰਘ ਚੌੜਾ, ਉਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ।
ਜੀ। ਜੀ। ਜੀ।
ਬਹੁਤ ਲੰਬਾ ਉਹਨਾਂ ਦਾ ਸੰਘਰਸ਼ ਵਾਲਾ ਜੀਵਨ ਹੈ।
ਜੀ।
ਇੱਕ ਗੁਰਦਾਸਪੁਰ ਜ਼ਿਲ੍ਹੇ ਦੇ ਮਤਲਬ ਪਿੰਡ ਚੌੜਾ ਦਾ ਉਹ ਮਤਲਬ ਜੰਪਲ ਨੇ।
ਜੀ।
ਇੱਕ ਆਮ ਸਧਾਰਨ ਘਰ ਦੇ ਉਹ ਮਤਲਬ ਜਨਮ ਲਿਆ ਸੀ।
ਹੂੰ ਹੂੰ
10ਵੀਂ ਤੱਕ ਪੜ੍ਹਾਈ ਉਹਨਾਂ ਨੇ ਕੀਤੀ ਤੇ ਬਾਅਦ ਵਿੱਚ ਕਾਲਜ ਭੇਜਣ ਦੀ ਸਮਰੱਥਾ ਉਹਨਾਂ ਦੇ ਪੇਰੈਂਟਸ ਕੋਲ ਨਹੀਂ ਸੀ, ਤਾਂ ਪ੍ਰਾਈਵੇਟ ਤੌਰ ਤੇ ਉਹਨਾਂ ਨੇ ਡਬਲ MA ਕੀਤੀ, ਹਿਸਟਰੀ, ਪੋਲੀਟੀਕਲ ਸਾਇੰਸ ਔਰ ਪੰਜਾਬੀ।
ਜੀ। ਜੀ। ਹੂੰ
ਬਾਅਦ ਵਿੱਚ ਉਹਨਾਂ ਨੇ ਗਿਆਨੀ ਵੀ ਕੀਤੀ, ਮਿਸ਼ਨਰੀ ਕਾਲਜ ਤੋਂ ਗੁਰਮਤਿ ਦੀ ਵਿੱਦਿਆ ਵੀ ਲਈ ਔਰ 4 ਸਾਲ ਉਹ ਪ੍ਰਚਾਰਕ ਦੇ ਤੌਰ ਤੇ, ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਦੇ ਤੌਰ ਤੇ ਵਿਚਰਦੇ ਰਹੇ। ਉਹਨਾਂ ਦਾ ਜੀਵਨ ਬੜਾ ਸੰਘਰਸ਼ਮਈ ਹੈ। ਹੁਣ ਪਿਛਲੇ ਸਮੇਂ ਵਿੱਚ ਜਿਵੇਂ ਆਪਾਂ ਸਾਰੇ ਲੋਕਾਂ ਨੇ ਝੋਨੇ ਦੀ ਫਸਲ ਕੱਟੀ, ਵੇਚੀ, ਸੇਮ ਇਸੇ ਤਰੀਕੇ ਨਾਲ ਉਹਨਾਂ ਨੇ ਝੋਨਾ ਵੇਚਿਆ ਮੰਡੀ ਵਿੱਚ ਤੇ ਹੁਣ ਆਪਣੀ ਕਣਕ ਦੀ ਫਸਲ ਵੀ ਉਹਨਾਂ ਨੇ ਆਪ ਬੀਜੀ ਹੈ ਥੋੜੇ ਦਿਨ ਪਹਿਲਾਂ।
ਜੀ। ਜੀ।
ਮਤਲਬ ਬੜੇ ਇੱਕ ਸਾਦੇ ਜੀਵਨ ਵਾਲਾ ਵਿਅਕਤੀ, ਸਿੱਖ ਸੰਘਰਸ਼ ਦੇ ਨਾਲ ਸੰਬੰਧਿਤ ਬਹੁਤ ਬੁੱਧੀਜੀਵੀ, 15 ਦੇ ਕਰੀਬ ਉਹਨਾਂ ਨੇ ਪੁਸਤਕਾਂ ਲਿਖੀਆਂ।
ਹੂੰ ਜੀ। ਜੀ। ਜੀ।
ਐਡੇ ਤਕੜੇ ਬੁਲਾਰੇ ਕਿ ਜਦੋਂ ਬੋਲਦੇ ਸੀ ਪੰਛੀ ਵੀ ਆਪਣੀ ਪਰਵਾਜ਼ ਭੁੱਲ ਜਾਣ। ਆਪਾਂ ਕਹਿੰਦੇ ਵੀ ਚਿੜੀਆਂ ਚੂੰ ਕਰਨਾ ਭੁੱਲ ਗਈਆਂ, ਚਿੜੀ ਚੂੰ ਨਹੀਂ ਕਰਦੀ।
ਹੂੰ ਹੂੰ
ਇੰਨੇ ਤਕੜੇ ਉਹ ਬੁਲਾਰੇ ਸੀ ਔਰ ਇੰਨੇ ਵਧੀਆ ਉਹ ਗੁਰਮਤ ਦੇ ਧਾਰਨੀ ਕਿ 24 ਘੰਟੇ ਉਹਨਾਂ ਦੀ ਜ਼ੁਬਾਨ ਤੇ ਇੱਕ ਸ਼ਬਦ ਗੁਰਬਾਣੀ ਦਾ ਚੱਲਦਾ ਹੀ ਰਹਿੰਦਾ ਸੀ।
ਜੀ। ਹੂੰ
12 ਤੋਂ 14 ਵਾਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੰਪੂਰਨ ਪਾਠ, ਜਿਹਨੂੰ ਸਹਿਜ ਪਾਠ ਕਹਿੰਦੇ ਆ, ਉਸ ਵਿਅਕਤੀ ਨੇ ਕੀਤਾ ਸੀ।
ਜੀ। ਜੀ।
ਉਹ ਬਹੁਤ ਇੱਕ ਪਿਆਰੀ ਸ਼ਖਸੀਅਤ ਸੀ।
ਜੀ।
ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਜਿਹੜੀ sukhbir badal ਨੂੰ ਸਜ਼ਾ ਮਿਲੀ ਹੈ ਇਹ ਨਾ ਕਾਫੀ ਹੈ, ਤਾਂ ਉਹਨਾਂ ਨੂੰ ਇਹ ਕਰਨ ਦਾ ਉਹਨਾਂ ਨੇ ਤਹੀਆ ਕੀਤਾ।
ਹੂੰ ਜੀ। ਜੀ। ਜੀ।
ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦੀ ਹਾਂ ਕਿ 2013 ਵਿੱਚ ਇਹ ਕੁਰਾਲੀ ਫੜੇ ਗਏ ਸੀ ਹਥਿਆਰਾਂ ਸਮੇਤ।
ਜੀ। ਜੀ।
ਤਾਂ ਉਦੋਂ ਇੰਟਰੋਗੇਸ਼ਨ 'ਚ ਇਹਨਾਂ ਨੇ ਮੰਨਿਆ ਸੀ ਕਿ ਮੈਂ ਬਾਦਲ ਤੇ ਹਮਲਾ ਕਰਨ ਗਿਆ ਸੀ, ਪਰ ਅੱਗੋਂ ਇੱਕ ਪੁਲਿਸ ਨੌਜਵਾਨ ਲੜਕਾ ਅੱਗੋਂ ਆ ਜਾਂਦਾ ਸੀ ਤੇ ਮੈਂ ਵਾਪਸ ਮੁੜਿਆ ਆ।
ਹੂੰ ਹੂੰ
ਉਹ ਐਡੀ ਪਿਆਰੀ ਸ਼ਖਸੀਅਤ ਸੀ ਵੀ ਉਸ ਨੌਜਵਾਨ ਦਾ ਨੁਕਸਾਨ ਨਾ ਹੋਵੇ।
ਜੀ।
ਇਹਨਾਂ ਦਾ ਨਿਸ਼ਾਨਾ ਬਹੁਤ ਪੱਕਾ ਸੀ।
ਜੀ, ਮੰਨਦੇ ਹੋ ਬਾਦਲ ਸਾਹਿਬ ਨਾਲ ਉਹ ਪਹਿਲਾਂ ਤੋਂ ਹੀ ਗੁੱਸਾ ਗਿਲਾ ਰਿਹਾ ਉਹ?
ਗੁੱਸਾ ਗਿੱਲਾ ਵੀ ਦੱਸਦੇ ਆ ਕਾਰਨ ਕੀ ਸੀ। 2012 ਵਿੱਚ ਸਰਸੇ ਸਾਧ ਨੇ ਸਵਾਂਗ ਰਚਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਔਰ ਅਖਬਾਰਾਂ ਵਿੱਚ ਇਹ ਖਬਰ ਆਈ ਸੀ ਕਿ ਜਿਹੜੀ ਉਹ ਪੋਸ਼ਾਕ ਪਾਈ ਹੈ ਸਰਸੇ ਸਾਧ ਨੇ, ਚੰਦੂ ਮਾਜਰੇ ਦਾ ਬਿਆਨ ਹੈ ਸਾਰੇ ਅਖਬਾਰਾਂ 'ਚ ਤਕਰੀਬਨ, ਕਿ ਉਹ ਮੈਂ sukhbir badal ਦੇ ਕਹਿਣ ਤੇ ਦੇ ਕੇ ਆਇਆ ਸੀ ਸਰਸੇ ਵਾਲੇ ਸਾਧ ਨੂੰ।
ਜੀ। ਜੀ।
ਉਹ ਮਨ ਵਿੱਚ ਰੋਸ ਸੀ।
ਜੀ।
13 ਵਿੱਚ ਤਾਂ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਹੀਂ ਸੀ ਹੋਈ, ਬੇਅਦਬੀ ਜਾ ਕੇ 15 ਚ ਹੁੰਦੀ ਹੈ।
ਜੀ।
ਉਹ ਰੋਸ ਸੀ ਮਨ ਵਿੱਚ ਔਰ ਪੁਲਿਸ ਦੇ ਸਾਰੇ ਵੱਡੇ ਅਫਸਰਾਂ ਨੂੰ ਇਹ ਗੱਲ ਦਾ ਪਤਾ ਹੈ।
ਜੀ। ਜੀ।
ਸੁਮੇਧ ਸੈਣੀ ਉਦੋਂ ਆਪਣਾ ਡੀਜੀਪੀ ਸੀ, ਸਭ ਨੂੰ ਪਤਾ ਹੈ। ਸੁਮੇਧ ਸੈਣੀ ਸ਼ਾਇਦ ਡੀਜੀਪੀ ਨਾ ਹੋਵੇ ਤਾਂ ਵੱਡਾ ਅਫਸਰ ਸੀ ਉਸ ਟਾਈਮ। ਸੁਮੇਧ ਸੈਣੀ ਦਾ ਜ਼ਿਕਰ ਆਇਆ ਕਿ ਉਦੋਂ ਫਿਰ ਉਸ ਤੋਂ ਬਾਅਦ ਬਾਦਲ ਕਿਆਂ ਦੀ ਮਤਲਬ ਜਿਹੜੀ ਸੁਰੱਖਿਆ ਹੋਰ ਵਧਾਈ ਗਈ। ਜਦੋਂ 2014 ਚ ਨਰਾਇਣ ਸਿੰਘ ਚੌੜਾ ਜੀ, 2014, 2013 ਚ ਨਰਾਇਣ ਸਿੰਘ ਚੌੜਾ ਜੀ ਕੁਰਾਲੀ ਤੋਂ ਹਥਿਆਰਾਂ ਸਮੇਤ ਫੜੇ ਗਏ ਤਾਂ ਇੰਟਰੋਗੇਸ਼ਨ ਚ ਮੰਨਿਆ ਕਿ ਮੈਂ ਬਾਦਲ ਤੇ ਹਮਲਾ ਕਰਨ ਗਿਆ ਸੀ, ਪਰ ਮੈਨੂੰ ਮੌਕਾ ਨਹੀਂ ਮਿਲ ਸਕਿਆ, ਮੈਂ ਤਾਂ ਨਹੀਂ ਗੋਲੀ ਚਲਾਈ ਕਿ ਉਹ ਨੌਜਵਾਨ ਅੱਗੋਂ ਆ ਜਾਂਦਾ ਸੀ।
ਜੀ।
ਤਾਂ ਮੇਰੇ ਕਹਿਣ ਦਾ ਮਤਲਬ ਹੁਣ ਜਦੋਂ ਅਕਾਲ ਤਖਤ ਸਾਹਿਬ ਨੂੰ ਕੋਈ ਵੀ ਸੱਚਾ ਸਿੱਖ ਕਦੇ ਵੀ ਮਤਲਬ ਪਿੱਠ ਨਹੀਂ ਦਿਖਾ ਸਕਦਾ। ਸਾਡੀ ਜਿੰਦ ਜਾਨ ਹੈ ਅਕਾਲ ਤਖਤ ਸਾਹਿਬ, ਸਾਡੀ ਸ਼ਾਨ ਹੈ, ਸਾਡੀ ਜਾਨ ਹੈ।
ਜੀ। ਜੀ।
ਔਰ ਇਹ ਛੇਵੇਂ ਪਾਤਸ਼ਾਹ ਦਾ ਉਹ ਤਖਤ ਹੈ ਜਿਹੜਾ ਦਿੱਲੀ ਦੇ ਤਖਤ ਨੂੰ ਵੰਗਾਰ ਪਾਉਣ ਵਾਸਤੇ ਗੁਰੂ ਸਾਹਿਬ ਨੇ ਸਾਜਿਆ ਸੀ ਕਿ ਸਿੱਖ ਇੱਥੋਂ ਬੈਠ ਕੇ ਆਪਣੇ ਰਾਜਸੀ ਫੈਸਲੇ ਕਰਨਗੇ। ਤਾਂ ਗਰੇਵਾਲ ਸਾਹਿਬ, ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਹੁਣ ਬਹੁਤ ਕੁਝ ਵਾਪਰਿਆ 2015 ਚ, 1 ਜੂਨ 2015 ਨੂੰ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਹੋਏ।
ਜੀ।
ਉਹਨਾਂ ਪਾਪੀਆਂ ਨੇ ਗੁਰੂ ਸਾਹਿਬ ਦੇ ਸਰੂਪ ਚੋਰੀ ਕਰਕੇ ਬਾਅਦ ਵਿੱਚ ਲਿਖ ਕੇ ਲਾਤਾ ਪੈਂਫਲੇਟ ਜਾਂ ਇੱਕ ਇਸ਼ਤਿਹਾਰ ਕੰਧ ਤੇ ਕਿ ਤੁਹਾਡਾ ਗੁਰੂ ਸਾਡੇ ਕੋਲ ਆ, ਕਰ ਲੋ ਕੀ ਕਰਦੇ ਹੋ।
ਜੀ।
ਤਾਂ ਮੈਂ, ਤੁਹਾਡੀ ਭੈਣ ਰਜਿੰਦਰ ਕੌਰ, ਮੇਰੇ ਪਤੀ ਕੁਲਦੀਪ ਸਿੰਘ ਖਾਲਸਾ, ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਇੱਕ ਵੀਰ ਜੀ ਭਾਈ ਰੂਪੇ ਤੋਂ, ਸ਼ਾਇਦ ਉਹਨਾਂ ਦਾ ਨਾਮ ਮੈਨੂੰ ਵਿਸਰ ਗਿਆ, ਤੇ ਹੋਰ ਦੋ ਸਿੰਘ, ਅਸੀਂ ਡੀਐਸਪੀ ਬਿਸ਼ਨੋਈ ਤੋਂ ਸਮਾਂ ਮੰਗਿਆ ਮਿਲਣ ਦਾ।
ਜੀ। ਜੀ। ਜੀ।
ਜਦੋਂ ਇਹ ਥ੍ਰੈਟ ਉਹਨਾਂ ਨੇ ਸਾਨੂੰ ਲਿਖ ਕੇ ਲਾਤੀ ਸਾਰੇ ਸਿੱਖਾਂ ਨੂੰ ਕਿ ਤੁਹਾਡਾ ਗੁਰੂ ਸਾਡੇ ਕੋਲ ਹੈ, ਉਦੋਂ ਹਰ ਸਿੱਖ ਹਿਰਦਾ ਰੋ ਰਿਹਾ ਸੀ।
ਜੀ। ਜੀ। ਜੀ।
ਅਸੀਂ ਡੀਐਸਪੀ ਬਿਸ਼ਨੋਈ ਨੂੰ ਮਿਲਣ ਦਾ ਸਮਾਂ ਮੰਗਿਆ ਤਾਂ 12 ਵਜੇ ਦਾ ਟਾਈਮ ਸੀ, ਤਾਂ ਉਹਨਾਂ ਨੇ 4 ਵਜੇ ਦਾ ਸਮਾਂ ਦਿੱਤਾ। 4 ਘੰਟੇ ਅਸੀਂ ਇੰਤਜ਼ਾਰ ਕੀਤਾ। ਅਸੀਂ ਬਰਗਾੜੀ ਉਹਨਾਂ ਨੂੰ ਮਿਲਣ ਗਏ।
ਜੀ।
ਐਸਐਚਓ ਕੁਲਾਰ ਜੋ ਕਿ ਬਾਜੇਖਾਨੇ ਤਾਇਨਾਤ ਸਨ, ਉਹ ਵੀ ਉੱਥੇ ਮੌਜੂਦ ਸੀ।
ਜੀ।
ਅਸੀਂ ਉਹ ਮੈਮੋਰੈਂਡਮ ਜਾਂ ਉਹ ਮੰਗ ਪੱਤਰ ਜਾਂ ਉਹ ਜੋ ਵੀ ਅਸੀਂ ਦੇ ਕੇ ਆਏ, ਉਹ ਅਗਲੇ ਦਿਨ ਸਪੋਕਸਮੈਨ ਨੇ ਪਹਿਲੇ ਪੰਨੇ ਤੇ ਵੀ ਛਾਪਿਆ ਕਿ ਬੀਬੀ ਰਜਿੰਦਰ ਕੌਰ ਤੇ ਇੱਕ ਸਿੱਖ ਵਫਦ ਡੀਐਸਪੀ ਨੂੰ ਮਿਲਿਆ ਕਿ ਇਹ ਥ੍ਰੈਟ ਸਾਡੇ ਵਾਸਤੇ ਲੱਗੀ ਹੈ, ਸਾਡੇ ਗੁਰੂ ਸਾਹਿਬ ਵਾਸਤੇ ਲੱਗੀ ਹੈ।
ਜੀ। ਜੀ। ਜੀ।
ਪਰ ਪੁਲਿਸ ਨੇ ਕੁਛ ਨਾ ਕੀਤਾ। ਤਾਂ ਉਹ ਘਟਨਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਵੇਂ ਪਾਪੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਗਲੀਆਂ 'ਚ ਖਿਲਾਰੇ।
ਜੀ।
ਤਾਂ ਉਦੋਂ ਹਰ ਹਿਰਦਾ ਰੋ ਰਿਹਾ ਸੀ।
ਜੀ। ਜੀ।
ਸਿੱਖਾਂ ਨੇ ਕੋਟਕਪੂਰੇ ਦੇ ਚੌਂਕ ਵਿੱਚ ਧਰਨਾ ਲਾਇਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਜਿਹੜੇ ਨਵੇਂ ਸਰੋਤੇ ਜੁੜਦੇ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਦਰਸ਼ਕ ਜੁੜਦੇ ਆ ਕਿ ਜਦੋਂ ਸਿੱਖ ਉੱਥੇ ਪਾਠ ਕਰ ਰਹੇ ਸੀ ਕੋਟਕਪੂਰੇ ਦੇ ਚੌਂਕ ਵਿੱਚ, ਸਵੇਰ ਦਾ ਸਮਾਂ ਸੀ, ਜਪਜੀ ਸਾਹਿਬ ਦਾ ਪਾਠ ਹੋ ਚੁੱਕਿਆ ਸੀ, ਜਾਪ ਸਾਹਿਬ ਦਾ ਪਾਠ ਕਰਦੀ ਸੰਗਤ ਤੇ ਗੰਦੇ ਪਾਣੀ ਦੀਆਂ ਬੁਛਾੜਾਂ, ਹੱਥਾਂ 'ਚ ਉਹਨਾਂ ਦੇ ਗੁਟਕੇ ਐ, ਲਾਠੀ ਚਾਰਜ, ਗੋਲੀ ਇਸ ਬਾਦਲ ਦੀ ਸਰਕਾਰ ਨੇ ਚਲਾਈ। ਔਰ ਇੱਥੇ ਹੀ ਬਸ ਨਹੀਂ, ਗਾਂਹ ਜਾ ਕੇ ਦੋ ਸਿੰਘ ਸ਼ਹੀਦ ਕੀਤੇ ਬਹਿਬਲ 'ਚ
ਜੀ,
ਆਪਣੇ ਕ੍ਰਿਸ਼ਨ ਭਗਵਾਨ ਜੀ ਤੇ ਗੁਰਜੀਤ ਸਿੰਘ ਸਰਾਵਾਂ ਉੱਥੇ ਹੀ ਬਸ ਨਹੀਂ, ਦੋ ਸਿੱਖ ਰੁਪਿੰਦਰ ਜਸਵਿੰਦਰ ਪੰਜਗਰਾਈ, ਉਹਨਾਂ ਤੇ ਝੂਠੇ ਮੁਕੱਦਮੇ ਦਰਜ ਕੀਤੇ।
ਜੀ।
ਆਲ ਵਰਲਡ 'ਚ ਕਿੱਡਾ ਮਾੜਾ ਸੰਦੇਸ਼ ਗਿਆ ਕਿ ਗੁਰੂ ਦੀ ਬੇਅਦਬੀ ਸਿੱਖ ਆਪ ਹੀ ਕਰਦੇ ਆ। ਔਰ ਇੱਕ ਮਿੰਟ ਬੇਟੇ, ਮੈਨੂੰ ਗੱਲ ਕੰਪਲੀਟ ਕਰਨ ਦਿਓ। ਸੌਦਾ ਸਾਧ ਦੇ ਪੋਸਟਰਾਂ ਨੂੰ ਪ੍ਰੋਟੈਕਸ਼ਨ ਦਿੱਤੀ, ਸਿੱਖਾਂ ਨੂੰ ਤਸ਼ੱਦਦ ਕੀਤੇ। ਔਰ ਮੈਂ ਅੱਖੀ ਡਿੱਠਾ ਗਵਾਹ ਹੈ ਕੀ ਹਾਲ ਹੋਇਆ ਸਿੱਖਾਂ ਦਾ। ਕੋਟਕਪੂਰੇ ਦਾ ਉਹ ਚੌਂਕ ਜਲਿਆਂ ਵਾਲਾ ਬਾਗ ਬਣਾਇਆ ਸੀ, ਜਲਿਆਂ ਵਾਲਾ ਬਾਗ। ਸਿੱਖ ਵਾਹੋਦਾਈ ਭੱਜੇ, ਜਿੱਧਰ ਨੂੰ ਕਿਸੇ ਦਾ ਦਾਅ ਲੱਗਿਆ, ਕੋਈ ਰੇਲ ਦੀਆਂ ਪਟੜੀਆਂ ਰਾਹੀਂ, ਕੋਈ ਸੂਏ ਸੂਏ, ਮਤਲਬ ਇੰਨਾ ਬੁਰਾ ਤਸ਼ੱਦਦ ਇਹਨਾਂ ਨੇ ਸਿੱਖ ਕੌਮ ਨਾਲ ਕੀਤਾ, ਇੱਕ ਸਿੱਖ ਮੁੱਖ ਮੰਤਰੀ ਵੱਲੋਂ, ਜੋ ਕਿ ਸਹਿਣਯੋਗ ਨਹੀਂ ਸੀ। ਜਦੋਂ ਇਹ ਸਜ਼ਾ ਮਿਲੀ ਤਾਂ ਚੌੜਾ ਸਾਹਿਬ ਨੂੰ ਮਹਿਸੂਸ ਹੋਇਆ ਕਿ ਸਜ਼ਾ ਨਾ ਕਾਫੀ ਹੈ ਫਿਰ ਜਿਸ ਸੁਮੇਧ ਸੈਣੀ ਨੇ ਇਹ ਘਟਨਾਕ੍ਰਮ ਵਪਰਾਇਆ, ਉਹਨੂੰ ਤੁਸੀਂ, ਜਾਂ ਜਿਹਨੇ ਹੁਣ 78 ਤੋਂ ਲੈ ਕੇ 92 ਤੱਕ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ, ਉਹਨੂੰ ਤੁਸੀਂ ਡੀਜੀਪੀ ਬਣਾਉਂਦੇ ਹੋ।
ਜੀ।
ਇਜ਼ਹਾਰ ਆਲਮ ਜਿਹਨੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਏ, ਆਪਦੀ ਆਲਮ ਸੈਨਾ ਬਣਾ ਰੱਖੀ ਸੀ, ਉਹਨੂੰ ਤੁਸੀਂ ਇਜ਼ਹਾਰ ਆਲਮ ਨੂੰ ਤਰੱਕੀ ਦਿੱਤੀ, ਉਹਦੀ ਘਰ ਵਾਲੀ ਨੂੰ ਬਹੁਤ ਵੱਡਾ ਅਕਾਲੀ ਦਲ 'ਚ ਅਹੁਦਾ ਦਿੱਤਾ। ਇਹ ਸਾਰੇ ਰੋਸੇ ਜਥੇਦਾਰ ਕੌਂਕੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਉਹਨੂੰ ਕੋਹ ਕੋਹ ਕੇ ਮਾਰਿਆ।
ਜੀ।
ਜਗਰਾਉਂ ਦੇ ਸੀਆਈ ਸਟਾਫ ਦੇ ਵਿੱਚ ਛੋਟੇ ਥਾਣੇਦਾਰ ਦੇ ਕਮਰੇ 'ਚ ਉਹਦੇ ਡੈੱਡ ਬੋਡੀ ਦੇ ਟੁਕੜੇ ਕਰਕੇ ਨਹਿਰ ਵਿੱਚ ਸਿੱਟਿਆ ਗਿਆ। ਉਹ ਫਾਈਲ ਪ੍ਰਕਾਸ਼ ਸਿੰਘ ਬਾਦਲ ਦੀ ਟੇਬਲ ਤੇ 25 ਸਾਲ ਪਈ ਰਹੀ। ਤਿਵਾੜੀ ਰਿਪੋਰਟ, ਤਿਵਾੜੀ ਕਮਿਸ਼ਨ ਦੀ ਰਿਪੋਰਟ ਵੀ ਆਈ ਤਾਂ ਵੀ ਦੱਬ ਕੇ ਰੱਖੀ ਫਾਈਲ। ਆ ਹੁਣ ਪਿੱਛੇ ਜੇ ਨਿਕਲੀ ਹੈ ਪਿਛਲੇ ਸਾਲ। ਇਹ ਸਾਰੇ ਰੋਸੇ ਕਿ ਸਿੱਖਾਂ ਨੂੰ ਤਸ਼ੱਦਦ ਕੀਤਾ ਔਰ ਜਿਨ੍ਹਾਂ ਨੇ ਸਿੱਖਾਂ ਤੇ ਤਸ਼ੱਦਦ ਢਾਇਆ ਉਹਨਾਂ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ। ਨਿਰੰਕਾਰੀ ਕਾਂਡ 1978 ਚ ਹੋਇਆ 13 ਸਿੰਘ ਸ਼ਹੀਦ ਹੋਏ ਜੋ ਨਿਰੰਕਾਰੀ ਬਾਬੇ ਨੂੰ ਕਹਿਣ ਗਏ ਸੀ, ਅਖੰਡ ਕੀਰਤਨੀ ਜੱਥੇ ਦੇ 13 ਸਿੰਘ, ਔਰ ਉਹ 62 ਬੰਦਿਆਂ ਤੇ ਨਿਰੰਕਾਰੀਆਂ ਤੇ ਜਿਹੜਾ ਪਰਚਾ ਦਰਜ ਹੋਇਆ, ਹਰਿਆਣੇ ਚ ਉਹਦੀ ਟਰਾਇਲ ਚੱਲਿਆ, ਸਭ ਕੁਝ ਹੋਇਆ, ਉਹ ਬਰੀ ਹੋਏ।
ਜੀ,
ਤਾਂ ਜਦੋਂ ਇਹ ਸਾਰਾ ਕੁਝ ਲੱਗੇ ਆਪਾਂ ਨੂੰ ਕਿ ਨਿਆਂ ਨਹੀਂ ਹੋ ਰਿਹਾ, ਉਦੋਂ ਮਨੁੱਖ ਹਥਿਆਰ ਚੱਕਦਾ। ਉਸ ਤੋਂ ਬਾਅਦ 78 ਤੋਂ ਲੈ ਕੇ 92 ਤੱਕ ਖਾੜਕੂ ਸੰਘਰਸ਼ ਚੱਲਿਆ। ਇਹ ਗੱਲਾਂ ਹੁੰਦੀਆਂ ਕਿ ਕਿੰਨਾਂ ਵਿੱਚੋਂ ਨਿਕਲਿਆ, ਰੂਟ ਆਫ ਕਾਜ ਕੀ ਹੈ, ਕਾਰਨ ਕੀ ਹੈ।
ਜੀ।
ਉਦੋਂ 78 ਤੋਂ ਬਾਅਦ ਹੀ ਸਾਰੀਆਂ ਐਜੀਟੇਸ਼ਨ ਚੱਲੀਆਂ। ਸਾਡਾ ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ ਧੱਕੇ ਨਾਲ, ਸਾਡੇ ਪੰਜਾਬੀ ਬੋਲਦੇ ਇਲਾਕੇ ਲਏ, ਸਾਡੇ ਕਿੰਨੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ, ਅੱਜ ਸਾਡਾ ਚੰਡੀਗੜ੍ਹ ਤੋਂ ਦਾਈਆ ਖਤਮ ਕਰ ਰਹੇ ਹੈ।
ਅੱਜ ਸਾਡਾ ਚੰਡੀਗੜ੍ਹ ਖੋਹ ਲਿਆ ਇਹਨਾਂ ਨੇ ਸਾਡੇ ਤੋਂ, ਸਾਡੇ ਪੰਜਾਬ ਦੇ ਪਾਣੀ ਖੋਹ ਕੇ ਧੱਕੇ ਨਾਲ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਦਿੱਤੇ ਜਾ ਰਹੇ ਹੈ। ਅਸੀਂ ਧਰਤੀ ਹੇਠਲਾ ਪਾਣੀ ਪੀ ਰਹੇ ਹਾਂ ਜਿਹਦੇ ਵਿੱਚ ਯੂਰੇਨੀਅਮ ਹੈ। ਅੱਜ ਪਾਣੀਆਂ ਦਾ ਸਾਨੂੰ ਮੋਰਚਾ ਲਾਉਣਾ ਪੈ ਰਿਹਾ। ਪਰਸੋਂ ਦਾ ਤੁਸੀਂ ਸਾਰਾ ਘਟਨਾਕ੍ਰਮ ਜਾਣਦੇ ਹੋ ਕਿਵੇਂ ਸਤਲੁਜ ਵਿੱਚ ਬੁੱਢਾ ਦਰਿਆ ਵਗਦਾ ਸੀ, ਆ ਕੇ ਮਿਲਦਾ ਸੀ, ਉਹਨੂੰ ਬੁੱਢਾ ਨਾਲਾ ਬਣਾਤਾ। 200 ਡਾਈਂਗ ਫੈਕਟਰੀਆਂ ਦਾ ਕੈਮੀਕਲ, ਸਾਰੇ ਲੁਧਿਆਣੇ ਦਾ ਸੀਵਰੇਜ, ਇਹ ਇੱਕ ਬੜੇ ਵੱਡੇ ਮਸਲੇ ਹੈ ਸਾਡੇ ਲਈ।
ਜੀ
ਤੇ ਜਦੋਂ ਕਿਸੇ ਮਨੁੱਖ ਨੂੰ ਲੱਗੇ, ਚਾਹੇ ਉਹ ਨਰਾਇਣ ਸਿੰਘ ਚੌੜਾ ਜੀ ਹੈ ਜਿਨ੍ਹਾਂ ਦੀ ਬੜੀ ਵੱਡੀ ਵਧੀਆ ਸ਼ਖਸੀਅਤ ਹੈ, ਜਿਹਨੇ ਸਿੱਖ ਕੌਮ ਲਈ ਇੰਨਾ ਕੁਝ ਕੀਤਾ ਹੈ, ਇੰਨੀਆਂ ਜੇਲ੍ਹਾਂ ਝੱਲੀਆਂ, ਇੰਨੇ ਤਸ਼ੱਦਦ ਹੰਢਾਏ, ਤੇ ਉਸ ਵਿਅਕਤੀ ਨੂੰ ਲੱਗਿਆ ਕਿ ਇਹ ਸਜ਼ਾ ਨਾ ਕਾਫੀ ਹੈ।
ਜੀ।
ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦੀ ਹਾਂ, 2000 ਜਿਹੜਾ ਬੜੈਲ ਜੇਲ੍ਹ ਦਾ ਜੇਲ੍ਹ ਬ੍ਰੇਕ ਹੈ, ਉਹ ਆਲ ਵਰਲਡ ਦੇ ਜੇਲ੍ਹ ਬ੍ਰੇਕਾਂ ਵਾਂਗੂ ਇੱਕ ਬਹੁਤ ਵਿਲੱਖਣ ਘਟਨਾ। ਔਰ ਜੇਲ੍ਹ ਬ੍ਰੇਕ ਕਰਕੇ ਭਾਈ ਤਾਰਾ, ਭਾਈ ਭਿਉਰਾ ਤੇ ਭਾਈ ਹਵਾਰਾ ਜੀ ਨੂੰ ਕਾਫੀ ਸਮਾਂ ਆਪਣੇ ਕੋਲ ਰੱਖਣ ਦੀ ਸਮਰੱਥਾ ਰੱਖਦਾ ਸੀ ਇਹ ਖਾੜਕੂ ਸਿੰਘ।
ਜੀ
ਇਹ ਬਹੁਤ ਹੀ ਉੱਚੀ ਸ਼ਖਸੀਅਤ ਸੀ ਜਿਹਨੇ ਇੰਨਾ ਗੁਰਬਾਣੀ ਦਾ ਜਾਪ ਕਰਨਾ, ਬੜੀ ਪਿਆਰੀ ਉਹਨਾਂ ਦੀ ਸ਼ਖਸੀਅਤ। ਕੋਈ ਉਹਨਾਂ ਕੋਲ ਸਾਡੇ ਵਾਂਗੂ ਸੋਰਸਸ ਨਹੀਂ ਸੀ, ਅੱਜ ਤੱਕ ਉਹਨਾਂ ਕੋਲ ਆਪਦੀ ਕੋਈ ਨਿੱਜੀ ਕਾਰ ਨਹੀਂ ਸੀ, ਬੱਸਾਂ ਤੇ ਸਫ਼ਰ ਕਰਦੇ ਸੀ। ਤੇ ਮੈਂ ਤਾਂ ਮੰਨਦੀ ਹਾਂ ਕਿ ਉਹਨਾਂ ਤੋਂ ਬਾਬੇ ਦੀਪ ਸਿੰਘ ਵਾਂਗੂ ਬੁਢਾਪੇ 'ਚ ਉਹਨਾਂ ਨੂੰ ਖੰਡਾ ਖੜਕਾਉਣਾ ਪਿਆ। ਤੁਸੀਂ ਵੀ ਸਮਝਦਾਰ ਹੋ, ਜਦੋਂ ਹੁਣ ਪੁਲਿਸ ਕੋਲ ਗਏ ਐ ਤੇ ਕੋਈ ਉਹਨਾਂ ਨੂੰ ਅੱਗੋਂ ਖੰਡ ਪਾਈ ਜਾਊਗੀ, ਤਸ਼ੱਦਦ ਹੋਊਗਾ। ਅੱਜ ਤੋਂ ਪਹਿਲਾਂ ਵੀ ਉਹਨਾਂ ਨੇ ਬੜੇ ਵਾਰੀ ਪੁਲਿਸ ਤਸ਼ੱਦਦ ਝੱਲਿਆ, ਸਾਰਾ ਸਾਰਾ ਦਿਨ ਸੁਮੇਧ ਸੈਣੀ ਆਪ ਖੁਦ ਉਹਨਾਂ ਤੇ ਤਸ਼ੱਦਦ ਕਰਦਾ ਸੀ ਜਦੋਂ ਪਿਛਲੇ ਸਮੇਂ 'ਚ। ਉਹ ਕੋਈ ਐ ਹੈ ਨਹੀਂ ਹੁਣੀ ਜੇਲ੍ਹ ਚੋਂ ਆਏ ਆ, ਸਾਰਾ ਸਾਲ ਸਮਾਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਬਹੁਤਾ ਸਮਾਂ ਜੇਲ੍ਹ ਵਿੱਚ ਹੀ ਬਿਤਾਇਆ।
ਜੀ, ਲੱਗਦਾ ਉਸੇ ਟੌਰਚਰ ਕਰਕੇ sukhbir singh badal ਤੇ ਹਮਲਾ ਕੀਤਾ ਉਹਨਾਂ ਨੇ।
ਨਹੀਂ ਬੇਟੇ, ਟੌਰਚਰ ਦਾ ਕੀ ਮਸਲਾ ਹੈ? ਟੌਰਚਰ ਸਿੱਖ ਆਪਦਾ ਅਸੈਪਟ ਕਰਦਾ ਹੈ। ਜਦੋਂ ਕੋਈ ਕੰਮ 'ਚ ਪੈਂਦਾ ਨਾ, ਉਹ ਮਨੁੱਖ ਨੂੰ ਪਤਾ ਹੁੰਦਾ ਇਹਦਾ ਰਿਜ਼ਲਟ ਕੀ ਹੋਣਾ। ਹੁਣ ਉਹਨਾਂ ਨੂੰ ਭੁੱਲ ਹੈ ਜਿਹੜਾ ਮਨੁੱਖ ਸਾਰੀ ਉਮਰ ਸੰਘਰਸ਼ ਰਿਹਾ। ਤੁਸੀਂ ਇਹ ਦੇਖੋ ਵੀ ਰੂਟ ਆਫ ਕਾਜ ਕੀ ਹੈ, ਵੀ ਜਿਹੜੀ ਸਜ਼ਾ ਮਿਲੀ ਉਹ ਨਾ ਕਾਫੀ ਹੈ। ਆਹ ਕਾਰਨ ਸੀ, ਇਹ ਰੋਸ ਸੀ ਉਹਨਾਂ ਦੇ ਮਨ ਵਿੱਚ ਵੀ ਇੰਨੇ ਸਿੰਘ ਸ਼ਹੀਦ ਹੋਏ, 70 80 ਦੇ 80,000 ਦੇ ਕਰੀਬ ਝੂਠੇ ਪੁਲਿਸ ਮੁਕਾਬਲੇ ਹੋਏ, ਕਿੰਨਿਆਂ ਦਾ ਤਾਂ ਆਪਣੇ ਮਤਲਬ ਖਾਲੜਾ ਸਾਹਿਬ ਹੀ ਕੱਢ ਲਿਆਏ ਸੀ, 35 40 ਹਜ਼ਾਰ ਲਾਸ਼ਾਂ ਦਾ ਤਾਂ, 25,000 ਲਾਸ਼ਾਂ ਦਾ ਤਾਂ ਬਿਉਰਾ। ਮੇਰੇ ਕਹਿਣ ਦਾ ਮਤਲਬ ਇਹ ਸਾਰਾ ਕੁਝ ਕਦੋਂ ਵਾਪਰਿਆ? ਜਦੋਂ ਸਾਡਾ 5 ਵਾਰ ਮੁੱਖ ਮੰਤਰੀ ਬਾਦਲ ਰਿਹਾ ਹੋਵੇ, ਜਦੋਂ 84 ਤੱਕ ਝੂਠੇ ਪੁਲਿਸ ਮੁਕਾਬਲੇ ਹੋਏ, 86 ਚ ਜਾਂ ਜਦੋਂ ਵੀ ਇਹਦੀ ਸਰਕਾਰ ਬਣੀ 97 97 ਚ, ਇਹਨੇ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਜਿਹੜੇ ਕਾਂਗਰਸ ਦੇ ਟਾਈਮ ਵਿੱਚ KPS Gill ਨੇ, ਬੇਅੰਤੂ ਵਿਚੜ ਦੀ ਜੋੜੀ ਨੇ ਝੂਠੇ ਪੁਲਿਸ ਮੁਕਾਬਲੇ ਕੀਤੇ ਆ, ਮੈਂ ਉਹ ਛਾਣਬੀਣ ਕਰੂੰਗਾ, ਉਹਨਾਂ ਪੁਲਿਸ ਵਾਲਿਆਂ ਦੇ ਡਿਮੋਸ਼ਨਾਂ ਕਰੂੰਗਾ। ਉਹਨਾਂ ਨੇ ਇੰਨੀਆਂ ਜਾਇਦਾਦਾਂ ਬਣਾ ਲਈਆਂ। ਖਾੜਕੂ ਸਿੰਘਾਂ ਦੇ ਪੇਰੈਂਟਸ ਨੂੰ ਕੀ ਕਹਿੰਦੇ ਸੀ?
ਜੀ।
ਇੱਕ ਖਾੜਕੂ ਸਿੰਘ ਹੈ, ਉਹ ਤਾਂ ਅਗਾਂਹ ਮਾਸੜ ਵੀ ਚੱਕ ਲੈਣਾ, ਤਾਇਆ, ਚਾਚਾ, ਮਾਮਾ, ਫੁੱਫੜ, ਜੋ ਵੀ ਰਿਸ਼ਤੇਦਾਰ ਹੈ, ਉਹਨੂੰ ਕਹਿਣਾ ਵੀ ਚਾਹੇ ਤਾਂ 5 ਲੱਖ ਰੁਪਈਆ ਦੇ ਦੇ, ਤੇ ਨਹੀਂ ਤੁਹਾਡੇ ਰਿਸ਼ਤੇਦਾਰਾਂ ਤੇ ਵੀ ਤਸ਼ੱਦਦ ਹੋਊਗਾ। ਤੇ ਉਹ ਆਪਦੇ ਰਿਸ਼ਤੇਦਾਰਾਂ ਨੂੰ ਵਿਚਾਰੇ ਛੁਡਾਉਣ ਵਾਸਤੇ ਕਿੱਲਾ ਵੇਚਦੇ ਦੇ ਦਿੰਦੇ। ਇੰਨਾ ਟਾਈਮਾਂ 'ਚ ਜਿਹੜੇ ਪੁਲਿਸ ਵਾਲਿਆਂ ਨੇ ਜ਼ਮੀਨਾਂ ਜਾਇਦਾਦਾਂ ਬਣਾਈਆਂ, ਉਦੋਂ ਹੀ ਬਾਦਲ ਸਾਹਿਬ ਹਰ ਪਿੰਡ 'ਚ ਜਾ ਕੇ ਇਹ ਕਹਿੰਦੇ ਹੁੰਦੇ ਸੀ ਕਿ ਮੈਂ ਇਹ ਮਤਲਬ ਤੁਹਾਨੂੰ ਨਿਆਂ ਦਿਵਾਉਂਗਾ।
ਜੀ ਜੀ ਜੀ
ਇਹ ਸਾਰੀਆਂ ਗੱਲਾਂ ਜਿਹੜਾ ਵਿਅਕਤੀ ਸਾਰੀ ਉਮਰ ਸੰਘਰਸ਼ 'ਚ ਰਿਹਾ, ਖਾੜਕੂ ਰਿਹਾ ਤੇ ਉਹ ਤਸ਼ੱਦਦ ਤੋਂ ਡਰੂਗਾ?
ਜੀ ਜੀ
ਇਹ ਸਾਰੀਆਂ ਗੱਲਾਂ ਉਹਨਾਂ ਦੇ ਮਨ ਵਿੱਚ ਉਕਰੀਆਂ ਹੋਈਆਂ ਸੀ ਕਿ ਇੱਕ ਸਿੱਖ ਮੁੱਖ ਮੰਤਰੀ ਸੀ ਤੇ ਇਹਨੂੰ ਸਾਨੂੰ ਕੋਈ ਨਿਆਂ ਹੀ ਨਾ ਦਿੱਤਾ।
ਜੀ ਜੀ ਆਪਣਾ ਜੀ ਨਰੈਣ ਸਿੰਘ ਦੇ ਫੈਸਲੇ ਬਾਰੇ ਆਉਂਦੇ ਉਹਨਾਂ ਦੇ ਕਿਵੇਂ ਉਹਨਾਂ ਦਾ ਫੈਸਲਾ ਕਿਵੇਂ ਲੱਗਿਆ ਤੁਹਾਨੂੰ? ਅਕਾਲ ਤਖਤ ਦੇ ਉਲਟ ਜਾ ਰਹੇ ਨੇ ਉਹ, ਕਿਉਂਕਿ ਜਿਹੜੀ ਅਕਾਲ ਤਖਤ ਹੈ ਉਹ ਸਿੱਖਾਂ ਦੀ ਸਰਵਉੱਚਮ ਅਦਾਲਤ ਹੈ, ਉਹਨਾਂ ਦੇ ਫੈਸਲੇ ਦੇ ਖਿਲਾਫ ਜਾਣਾ ਕਿਵੇਂ ਲੱਗਦਾ ਤੁਹਾਨੂੰ?
ਦੇਖੋ ਜੀ, ਸਾਡੀ ਸਰਵਉੱਚ ਅਦਾਲਤ ਹੈ, ਕੋਈ ਵੀ ਸਿੱਖ, ਸੱਚਾ ਸਿੱਖ ਅਕਾਲ ਤਖਤ ਸਾਹਿਬ ਨੂੰ ਚੈਲੰਜ ਨਹੀਂ ਕਰੂਗਾ। ਸਾਡੀ ਜਿੰਦ ਜਾਨ ਹੈ ਅਕਾਲ ਤਖਤ ਸਾਹਿਬ। ਪਰ ਹਰ ਬੰਦੇ ਦੀ ਆਪਦੀ ਇੱਕ ਮਨੋਸਥਿਤੀ ਹੁੰਦੀ ਹੈ, ਫੈਸਲੇ ਲੈਣ ਦਾ ਆਪਦਾ ਇੱਕ ਢੰਗ ਹੁੰਦਾ ਹੈ, ਆਪਦੀ ਜਾਨ ਹੂਲਕੀ। ਇਹ ਗੱਲ ਆਪਾਂ ਕਿਉਂ ਭੁੱਲ ਜਾਂਦੇ? ਇੱਕ 70 ਸਾਲ ਦਾ ਵਿਅਕਤੀ ਆਪਦੀ ਜਾਨ ਜੋਖਮ ਚ ਪਾ ਕੇ, ਆਪਦੀ ਮੌਤ ਤਲੀ ਤੇ ਰੱਖ ਕੇ ਇੱਕ ਐਡਾ ਸਟੈਪ ਚੱਕਿਆ, ਤੇ ਇੱਕ ਕਾਰਨ ਤਾਂ ਫਿਰ ਮੈਂ ਤੁਹਾਨੂੰ ਦੱਸ ਕੇ ਹੀ ਹਟੀ ਹਾਂ।
ਪਰ ਮੀਡੀਆ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਦਾ ਬਿਆਨ ਆਉਂਦਾ, ਕਹਿੰਦੇ ਉਹਨਾਂ ਨੇ ਗਲਤੀ ਕਰ ਲਈ, ਗਲਤ ਹੋ ਗਿਆ ਉਹਨਾਂ ਤੋਂ ਇਹ।
ਨਹੀਂ ਨਹੀਂ ਨਹੀਂ, ਕੋਈ ਵੀ ਵਿਅਕਤੀ ਜਦੋਂ ਕਰਦਾ ਉਹ ਰਿਸ਼ਤੇ ਨਾਤੇ ਪਿੱਛੇ ਛੁੱਟ ਜਾਂਦੇ ਆ, ਉਹਦਾ ਤਾਂ ਪੰਥ ਹੀ ਸਾਰਾ ਕੁਝ ਹੁੰਦਾ।
ਹੂੰ ਹੂੰ
ਤੁਸੀਂ ਇਹ ਕਿਉਂ ਨਹੀਂ ਦੱਸਦੇ ਵੀ ਕੱਲ ਇੱਕ ਭੈਣ ਬਰਫੀ ਦਾ ਡੱਬਾ ਲੈ ਕੇ ਆ ਗਈ ਸੀ ਵੀ ਮੈਂ ਦਰਸ਼ਨ ਕਰਨ ਆਈ ਹਾਂ ਚੌੜਾ ਸਾਹਿਬ ਦੇ?
ਹੂੰ ਜੀ
ਅੱਜ ਜਿੰਨੇ ਵੀ ਸਹੀ ਸਿੱਖ ਹੈ, ਖਾੜਕੂ ਸਿੰਘ ਹੈ, ਜਿਨ੍ਹਾਂ ਨੂੰ ਦਰਦ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦਾ, ਝੂਠੇ ਪੁਲਿਸ ਮੁਕਾਬਲਿਆਂ ਦਾ, ਜਥੇਦਾਰ ਕੌਂਕੇ ਦੀ ਸ਼ਹੀਦੀ ਦਾ, ਨਿਰੰਕਾਰੀ ਕਾਂਡ ਦਾ, ਸੌਦਾ ਸਾਧ ਦੇ ਹੋਏ ਬਿਰਤਾਂਤ 'ਚ ਤੁਸੀਂ ਭੁੱਲ ਕਿਵੇਂ ਜਾਂਦੇ ਹੋ ਵੀ ਸੌਦਾ ਸਾਧ ਦਾ ਜਦੋਂ ਘਟਨਾ ਵਾਪਰੀ ਸੀ, ਕਰਮਜੀਤ ਸੁਨਾਮ ਨਾਂ ਦਾ ਮੁੰਡਾ ਸ਼ਹੀਦ ਹੋਇਆ, ਕਿੰਨੇ ਹੋਰ ਮਤਲਬ ਇੱਕ ਗ੍ਰੰਥੀ ਸਿੰਘ ਦੇ ਮੁੰਡੇ ਨੂੰ ਕੁੱਟ-ਕੁੱਟ ਕੇ ਅੱਧ ਮੋਏ ਤੋਂ ਵੀ ਜ਼ਿਆਦਾ ਕਰਤਾ ਸੀ।
ਹੂੰ ਹੂੰ ਜੀ ਹੂੰ ਹੂੰ
ਕਿੰਨੀਆਂ ਘਟਨਾਵਾਂ ਵਾਪਰੀਆਂ, ਕਿੰਨੇ ਸਿੰਘਾਂ ਦੀਆਂ ਉਦੋਂ ਲੱਤਾਂ ਬਾਹਾਂ ਟੁੱਟੀਆਂ, ਕਿੰਨਾ ਕੁਝ ਹੋਇਆ, ਕਿੰਨੇ ਆਰਥਿਕ ਨੁਕਸਾਨ ਹੋਏ, ਤੇ ਸਾਰੇ ਲੋਕਾਂ ਨੂੰ ਅੱਜ ਠੰਡ ਪਈ ਹੋਊਗੀ ਵੀ ਠੀਕ ਹੈ।
ਜੀ ਉਹਨਾਂ ਗੱਲਾਂ ਦੀ ਜਿਹੜੀ ਸਜ਼ਾ ਹੈ ਉਹ ਅਕਾਲ ਤਖਤ ਸਾਹਿਬ ਨੇ ਸੇਵਾ ਦੇ ਵਿੱਚ ਲਾਈ ਹੈ, ਉਹ ਸਹੀ ਨਹੀਂ ਲੱਗਦਾ ਤੁਹਾਨੂੰ?
ਮੈਂ ਅਕਾਲ ਤਖਤ ਸਾਹਿਬ ਦੇ ਉਲਟ ਨਾ ਕਦੇ ਬੋਲਾਂਗੀ, ਨਾ ਸਾਡੀ ਇੰਨੀ ਜੁਰਤ ਹੈ। ਅਕਾਲ ਤਖਤ ਸਾਹਿਬ ਸਾਡੀ ਜਿੰਦ ਜਾਨ ਹੈ।
ਹੂੰ
ਹਰ ਵਿਅਕਤੀ ਦਾ ਇੱਕ ਸੋਚਣ ਦਾ ਆਪਦਾ ਨਜ਼ਰੀਆ ਹੈ।
ਹੂੰ
ਚੌੜਾ ਸਾਹਿਬ ਨੂੰ ਵਧੀਆ ਲੱਗਿਆ, ਉਹਨਾਂ ਨੇ ਕੀਤਾ।
ਹੂੰ ਪਰ ਹੂੰ
ਉਹ ਕੋਈ ਬੱਚੇ ਤਾਂ ਹੈ ਨਹੀਂ, ਡਬਲ MA ਤੱਕ ਦੀ ਪੜ੍ਹਾਈ ਕੀਤੀ ਹੈ, ਸਾਰੀ ਉਮਰ ਉਹਨਾਂ ਨੇ ਸੰਘਰਸ਼ ਦੇ ਲੇਖੇ ਲਾਤੀ।
ਹੂੰ
ਕੁਰਾਲੀ ਚ 2013 ਚ ਜਦੋਂ ਉਹ ਹਥਿਆਰਾਂ ਸਮੇਤ ਫੜੇ ਗਏ ਸੀ, ਉਹ ਤਾਂ ਉਦੋਂ ਵੀ ਕਿਹਾ ਵੀ ਮੈਂ ਬਾਦਲ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਬਚ ਗਿਆ।
ਪਰ ਜਿਹੜੇ ਬਿਕਰਮ ਸਿੰਘ ਮਜੀਠੀਆ ਉਹ ਕਹਿੰਦੇ ਨੇ ISIS ਦੇ ਏਜੰਟ ਨੇ, ਤਾਂ ਕਰਕੇ ਸਾਨੂੰ ਦੇਸ਼ ਵਿਰੋਧੀ ਤਾਕਤਾਂ ਖਤਮ ਕਰਨੀਆਂ ਚਾਹੁੰਦੀਆਂ।
ਅਸੀਂ ਮਜੀਠੀਆ ਸਾਹਿਬ ਦੀ ਗੱਲ ਦਾ ਕੋਈ ਜਵਾਬ ਦੇਣਾ ਮੈਂ ਪਸੰਦ ਨਹੀਂ ਕਰਦੀ।
ਹੂੰ
ਮਜੀਠੀਆ ਸਾਹਿਬ ਤਾਂ ਮੈਨੂੰ ਵੀ IAS ਦਾ ਏਜੰਟ ਬਣਾਉਣਗੇ।
ਹੂੰ ਹੂੰ
ਹਰ ਬੰਦੇ ਦਾ ਆਪਦਾ ਇੱਕ ਸੋਚਣ ਦਾ ਨਜ਼ਰੀਆ ਹੈ, ਤੁਸੀਂ ਐਪਰੀਸ਼ੀਏਟ ਕਰੋ।
ਹੂੰ
ਮੈਂ ਐਪਰੀਸ਼ੀਏਟ ਕਰਦੀ ਹਾਂ। ਮੇਰੀ ਪਾਰਟੀ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੱਲ ਬੜਾ ਐਪਰੀਸ਼ੀਏਟ ਕੀਤਾ ਕਿ ਇੱਕ ਬਜ਼ੁਰਗ ਅਵਸਥਾ ਵਿੱਚ ਇੱਕ ਉਹ ਵਿਅਕਤੀ ਜਿਹੜਾ ਐਡਾ ਬੁੱਧੀਜੀਵੀ ਹੈ, ਜਿਹਨੇ 15 ਉਹ ਪੁਸਤਕਾਂ ਦਿੱਤੀਆਂ ਜਿਹੜੀਆਂ ਇੱਕ ਸਥਾਨ ਰੱਖਦੀਆਂ ਸਿੱਖ ਸੰਘਰਸ਼ ਵਿੱਚ, ਸਿੱਖ ਸੰਘਰਸ਼ ਦੇ ਸੰਬੰਧ ਵਿੱਚ ਲਿਖੀਆਂ, ਸਾਡੇ ਸਿੱਖ ਇਤਿਹਾਸ ਵਿੱਚ ਥਾਂ ਰੱਖਦੀਆਂ, ਔਰ ਐਡਾ ਵੱਡਾ ਲੈਕਚਰ ਕਰਨ ਵਾਲਾ ਬੁੱਧੀਜੀਵੀ, ਅਸੀਂ ਤਾਂ ਬਈ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਉਹਨਾਂ ਨੂੰ ਇਹ ਸਜ਼ਾ ਨਾ ਕਾਫੀ ਲੱਗੀ।
ਹੂੰ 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 ਜੀ।
ਤੁਸੀਂ ਕਲਪਨਾ ਤਾਂ ਕਰਕੇ ਵੇਖੋ ਵੀ ਹਾਲਤ ਕੀ ਸੀ ਸਿੱਖਾਂ ਦੀ ਜਦੋਂ ਕੋਟਕਪੂਰੇ ਚੌਂਕ ਵਿੱਚ ਗੰਦੇ ਪਾਣੀ ਦੀਆਂ ਬੁਛਾੜਾਂ, ਹੱਥਾਂ 'ਚ ਗੁਟਕੇ ਫੜੇ ਹੋਏ ਸੀ, ਮੈਂ ਖੁਦ ਅੱਖੀਂ ਡਿੱਠਾ ਗਵਾਹ ਹੈ।
ਜੀ।
ਤੇ ਇਹ ਸਜ਼ਾ ਉਹਨਾਂ ਨੂੰ ਅਕਾਲ ਤਖਤ ਸਾਹਿਬ ਨੇ ਵੀ ਦਿੱਤੀ ਤੇ ਅਕਾਲ ਪੁਰਖ ਵਾਹਿਗੁਰੂ ਵੀ ਦੇਊਗਾ।
ਜੀ।
ਇਹ ਗੱਲ ਤੁਸੀਂ ਮੇਰੀ ਅੱਜ ਨੋਟ ਕਰ ਲਿਓ, ਅਕਾਲ ਪੁਰਖ ਵਾਹਿਗੁਰੂ ਵੀ ਸਜ਼ਾ ਦੇਊਗਾ, ਦੇ ਵੀ ਰਿਹਾ।
ਹੂੰ।
ਅੱਜ ਵੋਟ ਬੈਂਕ ਸਿਕੜ ਕੇ 6% ਰਹਿ ਗਿਆ, ਸਜ਼ਾ ਅਕਾਲ ਪੁਰਖ ਵਾਹਿਗੁਰੂ ਵੀ ਦੇਊਗਾ।
ਜੀ। ਤਾਂ ਇੱਥੇ ਗੱਲ ਕਰ ਲਈਏ ਤਾਂ ਸੀਐਮ ਸਾਹਿਬ ਦਾ ਵੀ ਇੱਕ ਬਿਆਨ ਸਾਹਮਣੇ ਆਉਂਦਾ, ਕਹਿੰਦੇ ਮੈਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਸੀ ਵੀ ਇਹਨਾਂ ਦਾ ਹਾਲ ਬਹੁਤ ਭੈੜਾ ਹੋਣਾ ਤੇ ਉਹ ਸੱਚ ਹੋ ਗਿਆ। ਸੀਐਮ ਸਾਹਿਬ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਮੈਂ ਉਹਨਾਂ ਤੇ ਬਿਆਨ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ।
ਜੀ।
ਸੀਐਮ ਸਾਹਿਬ ਤਾਂ ਆਪ ਬੜੇ ਬਿਆਨ ਦਿੰਦੇ ਹੁੰਦੇ ਸੀ, ਮੈਂ ਆਮ ਘਰਾਂ ਦਾ, ਮੇਰਾ ਹਰਾ ਪੈਨ ਤੁਹਾਡੇ ਲਈ ਚੱਲੂ, ਸੱਥਾਂ ਚੋਂ ਸਰਕਾਰ ਚੱਲੂ, ਮੈਂ ਮਾਸਟਰ ਮਹਿੰਦਰ ਦਾ ਬੇਟਾ।
ਹੂੰ। ਹੂੰ।
ਆਪ ਉਹ ਫੇਲ ਹੋਏ ਨੇ ਬੁਰੀ ਤਰ੍ਹਾਂ। ਮੈਂ ਹੁਣ ਪਿਛਲੇ ਦਿਨੀ ਸਰਦਾਰ ਮਾਨ ਦੀ ਕੰਪੇਨ ਚਲਾਈ ਹੈ, ਸੁਹਾਣਾ ਸਾਹਿਬ ਗੁਰਦੁਆਰੇ ਦੇ ਸਾਹਮਣੇ ਸਾਡੀਆਂ ਧੀਆਂ ਭੈਣਾਂ ਟਾਵਰ ਤੇ ਚੜੀਆਂ 4 ਮਹੀਨੇ ਪੂਰੀ ਗਰਮੀ, ਮਈ ਦੀ ਗੱਲ ਸੁਣਾ ਰਹੀ ਹਾਂ, ਮੇਰੇ ਕੋਲ ਵੀਡੀਓ ਲੈ ਸਕਦੇ ਹੋ ਤੁਸੀਂ ਪੱਤਰਕਾਰ ਸਾਹਿਬ।
ਜੀ। ਹੂੰ। ਹੂੰ। ਜੀ। ਜੀ।
ਤੇ ਉਹ ਬੱਚੀਆਂ ਕਿਹਦੀਆਂ ਬੱਚੀਆਂ ਸੀ, 45 ਡਿਗਰੀ ਤਾਪਮਾਨ ਤੇ ਮੁੱਖ ਮੰਤਰੀ ਕੋਲੋਂ ਲੰਘ ਜਾਂਦਾ ਸੀ ਇਹਨਾਂ ਦਾ ਅਮਨ ਅਰੋੜਾ, ਬੀਬੀ ਭਰਾਜ ਤੇ ਮੀਤ ਹੇਅਰ।
ਹੂੰ।
ਤੇ ਉੱਥੇ ਬੀਬੀਆਂ ਨੇ ਤੇ ਜਿਹੜੇ ਬੱਚੇ ਬੈਠੇ ਸੀ ਕਹਿੰਦੇ ਸਾਨੂੰ ਪੱਕੇ ਹੋਇਆਂ ਨੂੰ 2000 ਪਤਾ ਨਹੀਂ ਕਿੰਨੇ ਦੇ ਅਸੀਂ ਪੱਕੇ ਹੋਏ ਹਾਂ, ਸਾਨੂੰ ਨੌਕਰੀ ਤੇ ਹਾਜ਼ਰ ਨਹੀਂ ਕੀਤਾ ਜਾ ਰਿਹਾ।
ਹੂੰ।
ਤੇ ਇਹ ਸੱਥਾਂ ਚੋਂ ਚੱਲਣ ਵਾਲੀ ਸਰਕਾਰ ਤੇ ਇਹ ਭੰਡ ਮੁੱਖ ਮੰਤਰੀ, ਇਹਦੇ ਨਾਲ ਨਾ ਤਾਂ ਮੈਂ ਕੋਈ ਸਹਿਮਤ ਹੋਣਾ ਚਾਹੂੰਗੀ, ਨਾ ਮੈਂ ਕੋਈ ਕਮੈਂਟ ਦੇਣਾ ਚਾਹੂੰਗੀ। ਇਹ ਤਾਂ ਆਪ ਫੇਲ ਸਰਕਾਰ ਹੈ।
ਇੱਥੇ ਹੁਣ ਦੋ ਜਿਹੜੇ ਬਿਆਨ ਸਾਹਮਣੇ ਆਉਂਦੇ ਆ, ਜਿੱਥੇ ਤਾਂ ਮਜੀਠੀਆ ਸਾਹਿਬ ਕਹਿੰਦੇ ਆ ਵੀ ਇਹ ਆਮ ਆਦਮੀ ਪਾਰਟੀ ਦੀ ਨਲਾਇਕੀ ਕਰਕੇ ਸਭ ਕੁਝ ਹੋਇਆ, ਦੂਜੇ ਪਾਸੇ ਜੇ ਗੱਲ ਕਰ ਲਈਏ ਸਰਦਾਰ ਭਗਵੰਤ ਮਾਨ ਸਾਹਿਬ ਦੀ ਤਾਂ ਉਹ ਕਹਿੰਦੇ ਪੁਲਿਸ ਦੀ ਮੁਸਤੈਦੀ ਕਰਕੇ ਬਚ ਗਏ sukhbir singh badal। ਕਿਵੇਂ ਦੇਖਦੇ ਹੋ ਦੋਵੇਂ ਬਿਆਨਾਂ ਨੂੰ?
ਮੈਂ ਕੋਈ ਕਮੈਂਟ ਨਹੀਂ ਦੇਣਾ ਚਾਹੁੰਦੀ, ਦੋਨੇ ਸਿਆਸੀ ਬੰਦੇ ਐ, ਦੋਨਾਂ ਨੇ ਆਪਦੀ ਜੋ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਬਿਆਨ ਦਿੱਤਾ, ਇਹ ਉਹਨਾਂ ਦੇ ਨਿੱਜੀ ਰਾਵਾਂ ਹੋ ਸਕਦੀਆਂ।
ਜੀ। ਜੀ। ਹੂੰ।
ਉਹਨਾਂ ਨੂੰ ਇਹ ਠੀਕ ਲੱਗਿਆ ਬੁਢਾਪੇ ਵਿੱਚ ਉਹਨਾਂ ਨੇ ਸ਼ਾਮ ਸਿੰਘ ਅਟਾਰੀ ਵਾਂਗੂ, ਜਥੇਦਾਰ ਬਾਬਾ ਦੀਪ ਸਿੰਘ ਸ਼ਹੀਦ ਵਾਂਗੂ ਉਹਨਾਂ ਨੇ ਖੰਡਾ ਖੜਕਾਇਆ।
ਹੂੰ।
ਤੁਸੀਂ ਇਹ ਗੱਲ ਵੀ ਵੇਖੋ ਨਾ ਵੀ ਆਪਾਂ ਨਹੀਂ ਘਰ ਦੇ ਸੁੱਖ ਆਰਾਮ ਛੱਡ ਕੇ ਜਾਂਦੇ, ਉਹਨਾਂ ਨੂੰ ਕੀ ਮਹਿਸੂਸ ਹੋਇਆ।
ਹੂੰ। ਪਰ ਉਹਨਾਂ ਤੇ ਇਹ ਵੀ ਆਰੋਪ ਲੱਗਦੇ, ਕਹਿੰਦੇ ਕਾਂਗਰਸ ਨਾਲ ਸੰਬੰਧ ਰੱਖਦੇ ਆ ਇਹ, ਉਹਨਾਂ ਦੇ ਜਿਹੜੇ ਬ੍ਰਦਰ ਹੈ ਉਹ ਉਹਨਾਂ ਦੀ ਚੇਅਰਮੈਨੀ ਦੀਆਂ ਗੱਲਾਂ ਸਾਹਮਣੇ ਆਉਂਦੀਆਂ।
ਮੇਰਾ ਬ੍ਰਦਰ ਕਿਹੜੀ ਪਾਰਟੀ 'ਚ ਹੋ ਸਕਦਾ?
ਹੂੰ।
ਤੁਸੀਂ ਇਹ ਕਿਸੇ ਬਾਰੇ ਭਰਾ ਤਾਂ ਹੁਣ ਮੈਂ ਤੁਹਾਨੂੰ ਇੱਥੇ ਹੀ ਦੱਸਦੀ ਹਾਂ ਵੀ ਆਪਣੇ ਜਿਹੜੇ ਆਹ ਕਮਲਜੀਤ ਬਰਾੜ ਹੈ, ਉਹ ਸਾਡੇ ਨਾਲ ਬਰਗਾੜੀ ਬੈਠਦੇ ਹੁੰਦੇ ਸੀਗੇ ਮੋਰਚੇ ਤੇ, ਤੇ ਉਹਨਾਂ ਦੇ ਪਿਤਾ ਜੀ ਕਾਂਗਰਸ ਦੇ ਮਿਨਿਸਟਰ ਸੀਗੇ, ਤੇ ਹੁਣ ਵੀ ਉਹ ਬੱਚਾ ਸਾਡੇ ਆਜ਼ਾਦ ਲੜਿਆ ਲੁਧਿਆਣੇ ਤੋਂ।
ਹੂੰ। ਹੂੰ। ਜੀ। ਹੂੰ। ਹੂੰ।
ਤੇ ਇਹ ਨਹੀਂ ਸੰਬੰਧ ਹੁੰਦਾ ਵੀ ਭਰਾ ਕਿਸ ਪਾਰਟੀ 'ਚ ਹੈ ਤੇ ਪਿਓ ਕਿਸ ਪਾਰਟੀ 'ਚ ਹੈ।
ਹੂੰ।
ਉਹ ਖੁਦ ਆਪ ਇੱਕ ਸਧਾਰਨ ਪਰਿਵਾਰ ਨਾਲ ਹੈ। ਹੁਣੇ ਉਹਨਾਂ ਨੇ ਝੋਨੇ ਦੀ ਫਸਲ ਆਮ ਕਿਸਾਨਾਂ ਵਾਂਗੂ ਵੇਚੀ ਵੱਟੀ, ਹੁਣੇ ਆਪ ਦੇ ਹੱਥੀਂ ਉਹ ਕਿਰਤ ਕਰਦੇ ਸੀ, ਆਪਦੇ ਹੱਥੀਂ ਉਹਨਾਂ ਨੇ ਕਣਕ ਬੀਜੀ ਹੈ। ਉਹਨਾਂ ਕੋਲ ਕੋਈ ਵਹੀਕਲ ਨਹੀਂ, ਕੋਈ ਕਾਰ ਨਹੀਂ। ਚੇਅਰਮੈਨੀ ਭਰਾ ਕੋਲ ਹੋਈ ਜਾਵੇ, ਲੱਖ ਵਾਰੀ ਹੋਈ ਜਾਵੇ, ਉਹਨਾਂ ਕੋਲ ਆਪਦੀ ਕੋਈ ਨਿੱਜੀ ਕਾਰ ਨਹੀਂ, ਬੱਸ ਤੇ ਸਫ਼ਰ ਕਰਦੇ ਸੀ। ਬੇਟਾ ਉਹਨਾਂ ਦਾ ਜਗਮੀਤ ਸਿੰਘ ਬਹੁਤ ਵਧੀਆ ਐਡਵੋਕੇਟ ਹੈ। ਉਹ ਸਿੱਖਾਂ ਦੀਆਂ ਮਤਲਬ ਜਿਹੜੀਆਂ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂ ਸਿੱਖ ਪਰਿਵਾਰਾਂ ਦੀ ਪੂਰੀ ਲਿਸਟ ਉਹਨੇ, ਬੱਚਾ ਉਸ ਤੇ ਕੰਮ ਕਰ ਰਿਹਾ।
ਅਸੀਂ ਉਸ ਪਰਿਵਾਰ ਦੀ ਸ਼ਖਸੀਅਤ ਨੂੰ, ਉਹਨਾਂ ਦੀ ਕੁਰਬਾਨੀ ਨੂੰ ਛੋਟਾ ਕਰਕੇ ਦੱਸਣਾ ਹੁੰਦਾ। ਜੇ ਆਪਾਂ ਕਿਸੇ ਨੂੰ ਐਂ ਰਲਾ ਦਈਏ ਨਾ, ਉਹ ਬੰਦੇ ਦੀ ਕੁਰਬਾਨੀ ਨੂੰ ਛੋਟਾ ਕਰਨ ਦੀ ਇੱਕ ਸਾਜ਼ਿਸ਼ ਹੁੰਦੀ ਹੈ ਵੀ ਇਹ ਕਾਂਗਰਸ ਹੈ, ਫਲਾਣਾ ਹੈ, ਢਮਕਾਣਾ ਹੈ। ਇਹ ਦੇਖੋ ਵੀ ਇੱਕ ਬੁਢਾਪੇ ਵਿੱਚ ਇੰਨਾ ਰਿਸਕ ਇੱਕ ਵਿਅਕਤੀ ਨੇ ਕਿਉਂ ਲਿਆ, ਕਿਉਂ ਜਾਨ ਹੁੱਲੀ। ਉਹ ਸਾਬਕਾ ਖਾੜਕੂ, ਉਹਨੂੰ ਕੀ ਪਤਾ ਨਹੀਂ ਵੀ ਪੁਲਿਸ ਦੀ ਕੁੱਟ ਕਿਹੋ ਜਿਹੀ ਹੁੰਦੀ ਹੈ। ਤੁਸੀਂ ਕਿਸੇ ਵਿਅਕਤੀ ਦੀ ਸ਼ਖਸੀਅਤ ਨੂੰ ਘਟਾ ਕੇ ਪੇਸ਼ ਨਾ ਕਰੋ। ਜਿਸ ਵਿਅਕਤੀ ਨੇ 12-14 ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਹਿਜ ਪਾਠ ਕੀਤਾ ਹੋਵੇ, ਉਹਦੀ ਸਹਿਜ ਅਵਸਥਾ ਬਣੀ ਵੀ ਸੀ, ਕੋਈ ਐ ਕੋਈ ਨਿਆਣਾ ਤਾਂ ਹੈ ਨਹੀਂ ਸੀ।
ਜੀ ਜੀ, ਤਾਂ ਲਾਸਟ ਸਵਾਲ ਵੱਲ ਆਉਣਾ, ਜਿਵੇਂ ਉਹਨਾਂ ਦੀ ਧਰਮ ਪਤਨੀ ਹੈ, ਉਹਨਾਂ ਵੱਲੋਂ ਇਦਾਂ ਦੇ ਬਿਆਨ ਕਿਉਂ ਦਿੱਤੇ ਜਾਂਦੇ?
ਬੇਟੇ, ਕੋਈ ਹਰ ਬੰਦਾ ਆਪਦਾ ਜ਼ਿੰਮੇਵਾਰ ਹੈ। ਹੁਣ ਮੈਂ ਜਿਹੜੇ ਬਿਆਨ ਦੇ ਰਹੀ ਹਾਂ, ਮੈਂ ਜ਼ਿੰਮੇਵਾਰ ਹਾਂ, ਮੇਰਾ ਪਤੀ, ਮੇਰਾ ਪਰਿਵਾਰ ਨਹੀਂ ਜ਼ਿੰਮੇਵਾਰ।
70 ਸਾਲਾਂ ਤੋਂ ਉਹ ਉਹਨਾਂ ਦੇ ਨਾਲ ਸੀ, ਅੱਜ ਇਦਾਂ ਦੀ ਘਟਨਾ ਤੋਂ ਬਾਅਦ ਉਹ ਪਾਸੇ ਕਿਉਂ?
ਨਾ ਮੈਂ ਬਿਆਨ ਸੁਣਿਆ, ਨਾ ਮੈਂ ਤੇ ਕੋਈ ਕਮੈਂਟ ਦੇਣਾ ਚਾਹੁੰਦੀ ਹਾਂ। ਹਰ ਬੰਦੇ ਦੀ ਆਪਦੀ ਸ਼ਖਸੀਅਤ ਹੈ, ਆਪਦੇ ਬੋਲਾਂ ਦਾ ਆਪ ਜ਼ਿੰਮੇਵਾਰ ਹੈ। ਜਿਹੜਾ ਕੁਝ ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਸਾਰੇ ਸੰਸਾਰ ਨੂੰ ਦੱਸ ਰਹੀ ਹਾਂ, ਮੈਂ ਦੱਸਣਾ ਚਾਹੁੰਦੀ ਸੀ ਕਿ ਮੈਂ ਦੱਸਾਂ ਕਿ ਉਹ ਕਿਸ ਸ਼ਖਸੀਅਤ ਦਾ ਮਾਲਕ ਹੈ, ਕਿਵੇਂ ਉਹ ਮਤਲਬ ਸਾਰੀ ਉਮਰ ਉਹਨੇ ਸੰਘਰਸ਼ ਦੇ ਲੇਖੇ ਲਾਈ ਹੈ। ਇੱਕ ਡੀਆਈਜੀ ਸੀ ਜੇਲ੍ਹਾਂ ਦਾ ਦੱਤ, ਉਹਨਾਂ ਨੂੰ ਕੋਈ ਗੱਲ ਚੱਲੀ। ਹਾਂ, ਇੱਕ ਗੱਲ ਤੁਹਾਡੇ ਦੱਸਣੀ ਰਹਿ ਗਈ ਸੀ ਕਿ ਜਦੋਂ ਜੇਲ੍ਹ ਵਿੱਚ ਰਹਿੰਦੇ ਆ, ਉੱਥੇ ਉਹ ਲਗਾਤਾਰ ਕਥਾ ਕਰਦੇ ਆ ਗੁਰਬਾਣੀ ਦੀ, ਤੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਕਈ ਕੈਦੀ ਨਿਤਨੇਮੀ ਬਣੇ। ਇਹ ਉਹਨਾਂ ਦੇ ਜੀਵਨ ਦੇ ਇੱਕ ਪਿਆਰੇ ਪੱਖ ਨੇ, ਸੁਨਹਿਰੀ ਪੱਖ ਨੇ। ਔਰ ਜਿਹੜਾ ਖਾੜਕੂ ਸੰਘਰਸ਼ ਦਾ ਟਾਈਮ ਹੈ, ਉਹ ਲੋਕਾਂ ਨੂੰ ਭਾਵੇਂ ਦੀ ਜਿਵੇਂ ਮਰਜ਼ੀ ਲੱਗਦਾ ਹੋਵੇ, ਸਾਡੀ ਸਿੱਖ ਕੌਮ ਦੀ ਚੜ੍ਹਦੀ ਕਲਾ ਦਾ ਇੱਕ ਸੁਨਹਿਰੀ ਪੱਖ ਸੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਗੱਲਬਾਤ ਕੀਤੀ ਬੀਬੀ ਰਜਿੰਦਰ ਕੌਰ ਜੀ ਨਾਲ, ਉਹਨਾਂ ਦਾ ਇਸ ਮਸਲੇ ਬਾਰੇ ਪੱਖ ਜਾਣਿਆ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਧੰਨਵਾਦ।